ਦੋਸਤੋ, ਆਹ ਹੱਥ ਦੀ ਕਲਾਕਾਰੀ ਦੇਖਿਓ। ਕਲਾਕਾਰ ਯਾਰ ਦੁਨੀਆ ਤੋਂ ਬੜੇ ਤੋਂ ਬੜੇ ਦੇਖੇ, ਬਹੁਤ ਕੁਝ ਦੇਖ ਰਹੇ ਹਾਂ ਆਪਾਂ ਇੰਟਰਨੈਟ ਤੇ, ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਆਉਂਦੀ ਆ। ਪਰ ਆਹ ਬੰਦੇ ਨੇ ਇੱਕ ਆਪਦੇ ਹੱਥ ਦੇ ਉੱਤੇ ਪੇਂਟਿੰਗ ਕਰਕੇ, ਸਿਰਫ ਹੱਥ ਦੀ ਕਲਾਕਾਰੀ ਆ, ਹੱਥ ਹਿਲਾਉਂਦਾ, ਐਂ ਲੱਗਦਾ ਜਿਵੇਂ ਕੋਈ ਕਾਰਟੂਨ ਹੁੰਦਾ। ਬਿਲਕੁਲ ਕਾਰਟੂਨ ਬਣਾਤਾ ਉਹਨੇ। ਆਹ ਹੱਥ ਆ ਦੇਖੋ, ਆਹ ਘੁੰਮ ਗਿਆ, ਆਹ ਦੰਦ ਬਣਾਤੇ, ਨੱਕ, ਅੱਖਾਂ, ਟੋਪੀ। ਯਾਰ ਦੱਸੋ, ਪਹਿਲਾਂ ਬੰਦਾ ਤੇ ਆਹ ਬੁੜ੍ਹੀ ਬਣਾਤੀ। ਕੋਈ ਰੜਕ ਛੱਡੀ ਕਲਾਕਾਰੀ ਵਾਲੀ? ਬਾ ਕਮਾਲ ਕਲਾਕਾਰੀ ਆ ਬੰਦੇ ਦੇ ਵਿੱਚ। ਆਹ ਉਹ ਫੇਰ ਬਦਲਤਾ ਉਹਨੇ, ਆਹ ਫੇਰ ਬੰਦਾ ਬਣਾਤਾ ਬੁੜ੍ਹੀ ਤੋਂ। ਮੰਨ ਗਏ ਯਾਰ, ਮੰਨ ਗਏ ਬੰਦੇ ਦੀ ਕਲਾਕਾਰੀ ਨੂੰ। ਢਾਂਗ ਤੋਂ ਢਾਂਗ ਦੁਨੀਆ ਪਈ ਆ, ਕਲਾਕਾਰੀ ਨਾਲ ਭਰੀ ਪਈ ਆ ਦੁਨੀਆ। ਬਹੁਤ ਸੋਹਣੀ ਕਲਾਕਾਰੀ ਆ। ਇਹੋ ਜਿਹੇ ਕਲਾਕਾਰਾਂ ਨੂੰ ਨਾ ਵੀਰ ਲਾਈਕ ਸ਼ੇਅਰ ਕਰਿਆ ਕਰੋ, ਇਹਨਾਂ ਦਾ ਹੌਸਲਾ ਅਫਜ਼ਾਈ ਕਰਿਆ ਕਰੋ। ਇਹੋ ਜਿਹੇ ਲੋਕ ਪਿੱਛੇ ਰਹਿ ਜਾਂਦੇ ਨੇ, ਗਰੀਬੀ ਕਰਕੇ ਲਾ ਲਓ, ਪੈਸੇ ਦੀਆਂ ਮਜਬੂਰੀਆਂ ਕਰਕੇ ਲਾ ਲਓ, ਇਹਨਾਂ ਨੂੰ ਆਪਾਂ ਸ਼ੇਅਰ ਨਹੀਂ ਕਰਦੇ, ਗਾਹਾਂ ਪਤਾ ਨਹੀਂ ਲੱਗਦਾ ਇਹੋ ਜਿਹੇ।